ਅੱਜ ਮੀਟਿੰਗ ਕਰਕੇ ਆਏ ਆ। ਮੀਟਿੰਗ ਦੇ ਵਿੱਚੋਂ ਇਹ ਰਿਜ਼ਲਟ ਆਇਆ ਹੈ ਕਿ ਉਹਨਾਂ ਨੇ ਸਾਡੀ ਇਸ ਬੇਟੀ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਹੈ। ਉਹਦੇ ਨਾਲ ਹੀ ਉਹਨਾਂ ਦੇ ਫਾਦਰ ਸਾਹਿਬ ਨੂੰ ਇੱਕ ਕਰੋੜ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਸੀ, ਉਹ ਅੱਜ ਉਹਨਾਂ ਨੇ ਸਾਡੇ ਦੋਨਾਂ ਫੋਰਮਾਂ ਦੀ ਹਾਜ਼ਰੀ 'ਚ, ਸਾਰਿਆਂ ਦੀਆਂ ਸਾਂਝੀਆਂ ਐਫਰਟਸ ਦੇ ਨਾਲ, ਸਾਰਿਆਂ ਦੇ ਸਾਂਝੇ ਯਤਨਾਂ ਦੇ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਉਣ ਦੇ ਵਿੱਚ ਸਫਲ ਹੋਏ ਹਾਂ। ਨਾਲ ਅਗਲੀ ਗੱਲ ਇਹ ਦੱਸ ਦਈਏ ਕਿ ਮੁੱਖ ਮੰਤਰੀ ਜੀ ਦੇ ਕੋਲੋਂ ਇਹ ਅੱਜ ਫੇਰ ਕਹਾਇਆ ਹੈ ਕਿ ਆ ਜਿਹੜਾ ਅੱਗੇ ਸੈਸ਼ਨ ਆਏਗਾ, ਉਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅਸੀਂ ਮਤਾ ਲਿਆ ਕੇ ਮਤਾ ਪਾਸ ਕਰ ਦਿਆਂਗੇ ਕਿ ਇਹਨੂੰ ਅਸੀਂ ਸ਼ਹੀਦ ਦਾ ਦਰਜਾ ਦਿੰਨੇ ਹਾਂ ਸਾਡੇ ਨੌਜਵਾਨ ਸ਼ੁਭਕਰਨ ਨੂੰ। ਅੱਜ ਆਪਾਂ ਇਹ ਪ੍ਰੈਸ ਕਾਨਫਰੰਸ ਇਸ ਲਈ ਕਰਨੀ ਪਈ ਹੈ ਕਿ ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਜਿਸ ਸਮੇਂ ਸਾਡੇ ਨੌਜਵਾਨ ਸ਼ੁਭਕਰਨ ਦੀ ਸ਼ਹਾਦਤ ਹੋਈ, ਔਰ ਉਹ ਵੀ ਉਸ ਹਾਲਾਤ 'ਚ ਹੋਈ ਜਦੋਂ ਸਾਡੇ ਨੌਜਵਾਨ ਦੇ ਜਿਹੜੀ ਗੋਲੀ ਲੱਗਦੀ ਹੈ, ਉਹ ਬੈਕ ਸਾਈਡ ਤੋਂ ਇੱਥੋਂ ਲੱਗਦੀ ਹੈ। ਜੇ ਇੱਥੋਂ ਲੱਗਦੀ ਹੈ ਤੇ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਾਡੇ ਨੌਜਵਾਨ ਹਮਲਾਵਰ ਨਹੀਂ ਸਨ, ਉਹ ਵਾਪਸ ਨੂੰ ਪਿੱਛੇ ਨੂੰ ਆ ਰਹੇ ਹੈ ਤੇ ਪਿੱਛੇ ਨੂੰ ਆਉਂਦਿਆਂ ਦੇ ਗੋਲੀ ਮਾਰੀ ਗਈ ਹੈ। ਔਰ ਉਹਦੀ ਅਸੀਂ ਬੜੇ ਯਤਨਸ਼ੀਲ ਸੀਗੇ ਕਿ ਐਫ ਆਈ ਆਰ ਲੌਜ ਹੋਵੇ, ਉਸ ਸਾਡੇ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਮਿਲੇ। ਉਸ ਵੇਲੇ ਸਰਕਾਰ ਨੇ ਇੱਕ ਵਾਰੀ ਇਹ ਗੱਲ ਮੰਨ ਲਈ ਕਿ ਅਸੀਂ ਸ਼ਹੀਦ ਦਾ ਦਰਜਾ ਵੀ ਦਿੰਨੇ ਆ, ਅਸੀਂ ਇੱਕ ਲੱਖ ਰੁਪਏ ਦੀ ਪਰਿਵਾਰ ਨੂੰ, ਉਹਦੇ ਫਾਦਰ ਸਾਹਿਬ ਨੂੰ ਆਰਥਿਕ ਮਦਦ ਇੱਕ ਕਰੋੜ ਰੁਪਏ ਦੀ, ਸੌਰੀ, ਮਦਦ ਦੇਣੀ ਵੀ ਮੰਨ ਲਈ, ਤੇ ਇੱਕ ਸ਼ੁਭਕਰਨ ਦੀ ਛੋਟੀ ਭੈਣ ਬੇਟੀ ਗੁਰਪ੍ਰੀਤ ਕੌਰ ਨੂੰ ਸਰਕਾਰੀ ਨੌਕਰੀ ਦੇਣੀ ਵੀ ਮੰਨ ਲਈ। ਲੇਕਿਨ ਦੁੱਖ ਦੀ ਗੱਲ ਇਹ ਸੀ ਕਿ ਉਦੋਂ ਤੋਂ ਲੈ ਕੇ, ਇੱਕੀ ਫਰਵਰੀ ਤੋਂ ਲੈ ਕੇ ਅੱਜ ਤੱਕ ਸਾਡੀ ਸਰਕਾਰ ਨੇ ਜਿਸ ਤਰ੍ਹਾਂ ਦੀ ਇੱਕ ਤਰ੍ਹਾਂ ਅਸੀਂ ਇਹ ਕਹਾਂਗੇ ਕਿ ਟਾਲ ਮਟੋਲ ਵਰਗੀ ਨੀਤੀ ਸੀ, ਕਿਉਂਕਿ ਅਸੀਂ ਟਾਲ ਮਟੋਲ ਇਸ ਲਈ ਕਹਿ ਰਹੇ ਹਾਂ ਕਿ ਸ਼ੁਭਕਰਨ ਦੀ ਸ਼ਹਾਦਤ ਇੱਕੀ ਨੂੰ ਹੁੰਦੀ ਹੈ, ਬਾਈ ਤਰੀਕ ਨੂੰ ਸਰਕਾਰ ਦੇ ਅਨਾਉਂਸਮੈਂਟ ਆ ਜਾਂਦੀ ਹੈ ਤੇ ਬਾਈ ਤਰੀਕ ਤੋਂ ਲੈ ਕੇ, ਬਾਈ ਫਰਵਰੀ ਤੋਂ ਲੈ ਕੇ ਸੋਲਾਂ ਮਾਰਚ ਨੂੰ ਜਾ ਕੇ ਕੋਡ ਆਫ ਕੰਡਕਟ ਲੱਗਦਾ ਹੈ, ਔਰ ਉਹ ਇੰਨਾ ਟਾਈਮ ਜਿਹੜਾ ਸਰਕਾਰ ਨੇ ਲਾਇਆ, ਮੈਂ ਕਹੂੰਗਾ ਇਹ ਟਾਲ ਮਟੋਲ ਦੀ ਨੀਤੀ ਸੀ। ਬਾਅਦ ਦੇ ਵਿੱਚ ਕੋਡ ਆਫ ਕੰਡਕਟ ਦਾ ਬਹਾਨਾ ਬਣ ਗਿਆ, ਤਾਂ ਉਸ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਐਲਾਨ ਕਰਨਾ ਪਿਆ ਫੋਰਮਾਂ ਨੂੰ ਕਿ ਅਸੀਂ ਬਾਰਾਂ ਜੁਲਾਈ ਨੂੰ ਆਪਣਾ ਬਠਿੰਡਾ ਦੇ ਅੰਦਰ ਡਿਪਟੀ ਕਮਿਸ਼ਨਰ ਦਾ ਦਫ਼ਤਰ ਦਾ ਘਿਰਾਓ, ਐਸਐਸਪੀ ਦੇ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਉਨੀ ਦੇਰ ਤੱਕ ਰੱਖਾਂਗੇ ਜਿੰਨੀ ਦੇਰ ਤੱਕ ਸਾਡੀ ਬੇਟੀ ਦਾ ਅਪਾਇੰਟਮੈਂਟ ਲੈਟਰ ਨਹੀਂ ਮਿਲ ਜਾਂਦਾ ਤੇ ਸਾਡੇ ਵੀਰ ਨੂੰ, ਜਿਨ੍ਹਾਂ ਦਾ ਸਰਦਾਰ ਚਰਨ ਸਿੰਘ ਹੋਰੇ, ਜਿਨ੍ਹਾਂ ਨੇ ਆਪਦੇ ਪੁੱਤਰ ਦੀ ਜਾਨ ਗਵਾਈ ਹੈ ਇਸ ਮੋਰਚੇ ਦੇ ਵਿੱਚ, ਬਹੁਤ ਕੀਮਤ ਅਦਾ ਕੀਤੀ ਹੈ, ਉਹਨੂੰ ਬਣਦਾ ਇਨਸਾਫ ਨਹੀਂ ਮਿਲ ਜਾਂਦਾ। ਤੋਂ ਉਹਦੇ ਤੋਂ ਰਾਤ ਲੇਟ ਨਾਈਟ ਮੈਨੂੰ ਮੈਸੇਜ ਆਇਆ ਪ੍ਰਸ਼ਾਸਨ ਵੱਲੋਂ, ਅਧਿਕਾਰੀਆਂ ਵੱਲੋਂ ਕਿ ਜੀ ਅਸੀਂ ਬੈਠ ਕੇ ਗੱਲਬਾਤ ਕਰਨੀ ਚਾਹੁੰਦੇ ਹਾਂ। ਤਾਂ ਉਹ ਸਾਰੇ ਵੀਰਾਂ ਨਾਲ ਗੱਲਬਾਤ ਕੀਤੀ ਕਿ ਅਧਿਕਾਰੀ ਆਪਣੇ ਨਾਲ, ਸਰਕਾਰ ਆਪਣੇ ਨਾਲ ਬੈਠਣਾ ਚਾਹੁੰਦੀ ਹੈ, ਸੀਐਮ ਸਾਹਿਬ ਬੈਠਣਾ ਚਾਹੁੰਦੇ ਨੇ। ਤੋਂ ਅਸੀਂ ਅੱਜ ਸਡਨਲੀ ਉਹ ਇੱਕ ਮੀਟਿੰਗ ਨਿਕਲੀ ਸੀ, ਇਹਦੇ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਮੈਸੇਜ ਇਸੇ ਕਰਕੇ ਨਹੀਂ ਦੇ ਸਕੇ। ਤੋਂ ਉਸ ਮੀਟਿੰਗ ਦੇ ਵਿੱਚ ਅੱਜ ਮੀਟਿੰਗ ਕਰਕੇ ਆਏ ਆ, ਮੀਟਿੰਗ ਦੇ ਵਿੱਚੋਂ ਇਹ ਰਿਜ਼ਲਟ ਆਇਆ ਹੈ ਕਿ ਉਹਨਾਂ ਨੇ ਸਾਡੀ ਇਸ ਬੇਟੀ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਹੈ। ਇਹ ਅਪਾਇੰਟਮੈਂਟ ਲੈਟਰ ਹੈ ਜਿਹੜਾ ਇਸ ਹਾਂ ਅਪਾਇੰਟਮੈਂਟ ਲੈਟਰ ਦਿੱਤਾ, ਉਹਦੇ ਨਾਲ ਹੀ ਉਹਨਾਂ ਦੇ ਫਾਦਰ ਸਾਹਿਬ ਨੂੰ ਇੱਕ ਕਰੋੜ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਸੀ ਉਹ ਅੱਜ ਉਹਨਾਂ ਨੇ ਸਾਡੇ ਦੋਨਾਂ ਫੋਰਮਾਂ ਦੀ ਹਾਜ਼ਰੀ 'ਚ ਸਾਡੇ ਵੱਲੋਂ, ਅਸੀਂ ਆਏ ਸੀ ਇਧਰੋਂ ਦੂਸਰੇ ਫੋਰਮ ਕੇਐਮ ਵੱਲੋਂ ਮਨਜੀਤ ਰਾਏ ਜੀ ਹੋਰੀ, ਮਨਜੀਤ ਘੁਮਾਣਾ ਜੀ ਇਹ ਆਗੂ ਸੀ ਔਰ ਸਾਰਿਆਂ ਦੇ ਨਾਲ ਬੈਠ ਕੇ ਸਾਂਝੀ ਮੀਟਿੰਗ ਹੋਈ ਆ। ਹਰਿਆਣੇ ਤੋਂ ਸਾਡੇ ਲਖਵਿੰਦਰ ਜੀ ਸੀਗੇ, ਅਨੀਸ਼ ਖਟਕੜ ਹੋਰੀ ਸੀ। ਤੋਂ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਫੋਰਮ ਸਾਂਝਾ ਇਕੱਠਾ ਹੋ ਕੇ ਲੜ ਰਿਹਾ ਸੀ, ਉਸੇ ਤਰੀਕੇ ਦੇ ਨਾਲ ਸਾਰਿਆਂ ਦੀ ਸਾਂਝੀ ਮੀਟਿੰਗ ਹੋਈ ਆ। ਸਾਰਿਆਂ ਦੀਆਂ ਸਾਂਝੀਆਂ ਐਫਰਟਸ ਦੇ ਨਾਲ, ਸਾਰਿਆਂ ਦੇ ਸਾਂਝੇ ਯਤਨਾਂ ਦੇ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਉਣ ਦੇ ਵਿੱਚ ਸਫਲ ਹੋਏ ਆ। ਨਾਲ ਅਗਲੀ ਗੱਲ ਇਹ ਦੱਸ ਦਈਏ ਕਿ ਮੁੱਖ ਮੰਤਰੀ ਜੀ ਦੇ ਕੋਲੋਂ ਇਹ ਅੱਜ ਫਿਰ ਕਹਾਇਆ ਹੈ ਕਿ ਆ ਜਿਹੜਾ ਅੱਗੇ ਸੈਸ਼ਨ ਆਏਗਾ, ਉਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅਸੀਂ ਮਤਾ ਲਿਆ ਕੇ ਮਤਾ ਪਾਸ ਕਰ ਦਿਆਂਗੇ ਕਿ ਇਹਨੂੰ ਅਸੀਂ ਸ਼ਹੀਦ ਦਾ ਦਰਜਾ ਦਿੰਨੇ ਹਾਂ ਸਾਡੇ ਨੌਜਵਾਨ ਸ਼ੁਭਕਰਨ ਨੂੰ। ਇਹ ਅੱਜ ਮੰਨ ਲਿਆ। ਨਾਲ ਅਗਲੀ ਗੱਲ ਇਹ ਮੰਨੀ ਹੈ ਕਿ ਉਸ ਪਿੰਡ ਦੀ ਮੰਗ ਸੀਗੀ ਕਿ ਸ਼ੁਭਕਰਨ ਦੇ ਨਾਂ ਤੇ ਪਿੰਡ ਦੇ ਅੰਦਰ ਇੱਕ ਸਟੇਡੀਅਮ ਬਣੇ, ਉਹ ਵੀ ਸਰਕਾਰ ਨੇ ਯੈਸ ਕੀਤਾ। ਨਾਲ ਇੱਕ ਇਹ ਸੀਗੀ ਕਿ ਸ਼ੁਭਕਰਨ ਦਾ ਪਰਿਵਾਰ ਜਿੱਥੇ ਸ਼ੁਭਕਰਨ ਖੇਡਿਆ, ਜਿੱਥੇ ਸ਼ੁਭਕਰਨ ਨੇ ਜਨਮ ਲਿਆ, ਜਿਹੜਾ ਉਹਦਾ ਘਰ ਹੈ, ਉਹਦੇ ਘਰ ਤੱਕ ਇੱਕ ਰੋਡ ਪੱਕੀ ਕਰਨ ਦੀ ਕਰਕੇ ਦੇਣੀ, ਉਹ ਵੀ ਸਰਕਾਰ ਨੇ ਮੰਨ ਲਈ ਕਿ ਅਸੀਂ ਉਹਨਾਂ ਦੇ ਘਰ ਤੱਕ ਦੀ ਜਿਹੜੀ ਸੜਕ ਹੈ ਉਹ ਬਣਾਵਾਂਗੇ। ਅਗਲੀ ਗੱਲ ਸਾਡੀ ਇੱਕ ਪਿੰਡ ਦੀ ਇਹ ਵੀ ਡਿਮਾਂਡ ਸੀਗੀ ਕਿ ਪਿੰਡ ਦੇ ਅੰਦਰ ਹਾਈ ਸਕੂਲ ਹੈ, ਉਸ ਹਾਈ ਸਕੂਲ ਨੂੰ ਅਪਗ੍ਰੇਡ ਕਰਕੇ ਪਲੱਸ ਟੂ ਦਾ ਕੀਤਾ ਜਾਏ ਤੇ ਨਾਲ ਦੀ ਨਾਲ ਉਹਦਾ ਨਾਂ ਸ਼ੁਭਕਰਨ ਦੇ ਨਾਂ ਤੇ ਕੀਤਾ ਜਾਏ।